ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Rajvir Jawanda ਦੀ ਮੌਤ ਐਕਸੀਡੈਂਟ ਨਾਲ ਨਹੀਂ ਹੋਈ, ਬਲਕਿ ਸੋਚੀ ਸਮਝੀ ਇੱਕ ਸਾਜ਼ਿਸ਼ ਸੀ, ਉਹਨਾਂ ਦਾ ਕਤਲ ਕੀਤਾ ਗਿਆ ਸੀ, ਇਹ ਕਹਿਣਾ ਸੀ ਪੰਜਾਬ ਦੇ ਲੋਕਾਂ ਦਾ। ਔਰ ਜਿਸ ਤੋਂ ਬਾਅਦ ਹੁਣ ਪ੍ਰਸ਼ਾਸਨ ਤੇ ਹਾਈ ਕੋਰਟ ਨੇ ਵੀ ਇਸ ਚੀਜ਼ ਦਾ ਐਕਸ਼ਨ ਲੈ ਲਿਆ ਵੈ ਔਰ ਤਫਤੀਸ਼ ਦੇ ਵਿੱਚ ਸਿਰਫ ਉਹਨਾਂ ਦੇ ਦੋਸਤਾਂ ਨੂੰ ਨਹੀਂ ਰੱਖਿਆ ਗਿਆ, ਬਲਕਿ ਡਾਕਟਰਾਂ ਨੂੰ ਵੀ ਤਫਤੀਸ਼ ਦੇ ਵਿੱਚ ਰੱਖਿਆ ਗਿਆ ਹੈਗਾ ਵਾ। ਸਾਰਾ ਮਾਮਲਾ ਕੀ ਹੈ, ਇਸ ਦੇ ਬਾਰੇ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ Rajvir Jawanda, Rajvir Jawanda ਨੂੰ ਲੈ ਕੇ ਅੱਜ ਹੋਸ਼ ਉਡਾ ਦੇਣ ਵਾਲੀ ਖਬਰ ਮੈਂ ਤੁਹਾਡੇ ਸਾਹਮਣੇ ਧਰਨ ਜਾ ਰਿਹਾ। ਯਾਨੀ Rajvir Jawanda ਨੂੰ ਲੈ ਕੇ ਇੱਕ ਐਸੀ ਖਬਰ ਜਿਹਨੇ ਪੂਰੇ ਪੰਜਾਬ ਭਰ ਦੇ ਵਿੱਚ ਫੇਰ ਤੋਂ ਤਰਥੱਲੀ ਮਚਾ ਦਿੱਤੀ ਹੈ। ਯਾਨੀ Rajvir Jawanda ਦੇ ਦੋਸਤਾਂ ਤੇ ਪੂਰੇ ਪੰਜਾਬ ਦੇ ਲੋਕਾਂ ਨੇ ਸ਼ੱਕ ਦੇ ਆਧਾਰ ਤੇ ਸੂਈ ਘੁਮਾ ਦਿੱਤੀ ਸੀ। ਕਹਿੰਦੇ ਜੀ Rajvir Jawanda ਦੇ ਦੋਸਤਾਂ ਤੋਂ ਪੁੱਛ ਦੱਸ ਹੋਣੀ ਚਾਹੀਦੀ ਹੈ, ਕਿਉਂਕਿ ਲੋਕ ਉਸੇ ਗੱਲ ਤੇ ਸ਼ੱਕ ਕਰ ਰਹੇ ਸੀ। ਪਰ ਅੱਜ ਤੁਹਾਡੇ ਸਾਹਮਣੇ ਦੋ ਵੱਡੀਆਂ ਖਬਰਾਂ ਧਰਾਂਗੇ ਕਿ Rajvir Jawanda ਦਾ ਐਕਸੀਡੈਂਟ ਜਦੋਂ ਹੁੰਦਾ ਤਾਂ ਉਸ ਸਮੇਂ ਵਾਪਰਿਆ ਕੀ ਸੀ, ਮੌਜੂਦਾ ਬੰਦਾ ਸੀ ਜਿਹੜਾ ਉਹਨਾਂ ਨੂੰ ਲਿਜਾਣ ਵਾਲਾ, ਉਹਨਾਂ ਨੇ ਕਿਹਾ ਕੀ ਹੈ, ਇੱਕ ਤਾਂ ਇਹ ਖਬਰ ਹੈ। ਔਰ ਦੂਜੀ ਖਬਰ Rajvir Jawanda ਦੇ ਦੋਸਤਾਂ ਤੇ ਹੈ, ਕਿਉਂਕਿ ਜਿਹੜਾ ਇੱਕ ਦੋਸਤ ਉਹਦਾ ਕੈਨੇਡਾ ਦੇ ਵਿੱਚੋਂ ਜਿਹੜਾ ਕਿ ਖਾਸੋ ਖਾਸ ਉਹਦੇ ਨਾਲ ਰਹਿੰਦਾ ਸੀ, ਉਹਦੇ ਤੇ ਇੱਕ ਬਹੁਤ ਵੱਡੀ ਅਪਡੇਟ ਔਰ ਦੂਜੇ ਪਾਸੇ ਪੁਲਿਸ ਨੇ ਸ਼ਿਕੰਜਾ ਕਰ ਦਿੱਤਾ। ਯਾਨੀ ਪੰਜਾਬ ਦੀ ਪੁਲਿਸ ਔਰ ਦੂਜੇ ਪਾਸੇ ਪੰਜਾਬ ਦਾ ਹਾਈ ਕੋਰਟ ਇਸ ਗੱਲ ਨੂੰ ਨਿਰੋਲ ਕਰੂਗਾ ਕਿ ਭਾਈ Rajvir Jawanda ਦੀ ਮੌਤ ਆਖਿਰ ਕਿਹਦੀ ਵਜ੍ਹਾ ਦੇ ਨਾਲ ਹੋਈ ਹੈ। ਯਾਨੀ ਦੋਸਤਾਂ ਦੇ ਉੱਤੇ ਤਾਂ ਸ਼ੱਕ ਕਰਨਾ ਹੀ ਸੀ, ਪਰ ਵਿੱਚ ਕਹਿੰਦੇ ਜੀ ਡਾਕਟਰਾਂ ਤੇ ਵੀ ਹੋ ਗਿਆ। ਤਾਂ ਹੁਣ ਡਾਕਟਰਾਂ ਦੀ ਮਿਲੀ ਭੁਗਤ ਇਹਦੇ ਦੋਸਤਾਂ ਦੇ ਨਾਲ ਸੀ ਜਾਂ ਮਾਮਲਾ ਕੁਝ ਪੈਸੇ ਵਾਲਾ ਸੀ ਜਾਂ ਵਜ੍ਹਾ ਕੀ ਸੀ, ਅੱਜ ਦੀ ਪੂਰੀ ਅਪਡੇਟ ਦੇ ਵਿੱਚ ਤੁਹਾਡੇ ਸਾਹਮਣੇ ਨਿਰੋਲ ਹੋ ਜਾਣਾ। ਕਿਉਂਕਿ ਬਹੁਤ ਸਾਰੇ ਮੈਂ ਕਿਹਾ ਸੀ ਲੋਕ ਇਸ ਗੱਲ ਦਾ ਸਾਥ ਦੇਣਗੇ। ਪੰਜਾਬ ਦੇ ਸਾਡੇ ਜਿੰਨੇ ਵੀ ਵਾਸੀ ਨੇ ਸਾਰਿਆਂ ਨੇ ਇੱਕੋ ਹੀ ਗੱਲ ਚੱਕੀ ਕਿ Rajvir Jawanda ਦੇ ਦੋਸਤਾਂ ਤੇ ਭਾਈ ਸਾਨੂੰ ਸ਼ੱਕ ਪੈ ਰਿਹਾ, ਇਹਨਾਂ ਦੀ ਛਾਣਬੀਣ ਹੋਣੀ ਜ਼ਰੂਰੀ ਹੈ। ਪਰ ਇਹਦੇ ਵਿੱਚ ਐਡਵੋਕੇਟ ਉਤਰੇ ਆਏ ਨੇ। ਮੈਂ ਤੁਹਾਨੂੰ ਪਹਿਲਾਂ ਇਹਨਾਂ ਦੀ ਖਬਰ ਸੁਣਾਉਂਗਾ, ਉਸ ਤੋਂ ਬਾਅਦ Rajvir Jawanda ਦੇ ਦੋਸਤ ਔਰ ਪੁਲਿਸ ਪ੍ਰਸ਼ਾਸਨ ਨੇ ਕਿਵੇਂ ਸ਼ਿਕੰਜਾ ਕਰ ਦਿੱਤਾ, ਸੁਣੋ ਜਰਾ ਧਿਆਨ ਦੇ ਨਾਲ ਕਿ ਐਡਵੋਕੇਟ ਕੀ ਕਹਿ ਰਹੇ ਨੇ, ਸੁਣੋ।
ਫਸਟ ਆਵਰ ਹੁੰਦਾ ਉਹ ਬੜਾ ਇੰਪੋਰਟੈਂਟ ਹੁੰਦਾ, ਜਿਹਨੂੰ ਗੋਲਡਨ ਆਵਰ ਕਹਿੰਦੇ ਆ। ਤੋ ਕਿਤੇ ਨਾ ਕਿਤੇ ਉਸ ਉਹਨਾਂ ਡਾਕਟਰ ਦੀ ਅਣਗਹਿਲੀ ਹੈ, ਕਿਉਂਕਿ ਆਪਣੇ ਪ੍ਰੋਫੈਸ਼ਨਲ ਮਿਸਕੰਡਕਟ ਹੈ। ਅਗਰ ਕੋਈ ਪੇਸ਼ੈਂਟ ਤੁਹਾਡੇ ਕੋਲ ਆਵੇ, ਇਹਨਾਂ ਨੂੰ ਲੋੜ ਹੋਵੇ ਮੈਡੀਕਲ ਹੈਲਪ ਦੀ, ਤੇ ਤੁਸੀਂ ਪ੍ਰੋਵਾਈਡ ਨਾ ਕਰੋ। ਅਹ, ਕਿਸੇ ਦਾ ਵੀ ਰਿਸ਼ਤੇਦਾਰ ਇਸ ਤਰੀਕੇ ਦੀ ਡੈਥ ਨਾ ਮਰੇ ਰਾਜੀ, ਨਾ ਐਕਸੀਡੈਂਟ ਹੋਵੇ ਤੇ ਨਾ ਉਹਨੂੰ ਅਹ, ਜਿਹੜੀ ਹੈਗੀ ਹੈ ਮੈਡੀਕਲ ਹੈਲਪ ਰਿਫਿਊਜ਼ ਹੋਵੇ, ਉਹ ਤੇ ਅਸੀਂ ਵਰਕ ਕਰ ਰਹੇ ਹਾਂ।
ਕੈਮਰਾ ਲਗਾ ਕੇ ਜਾਂਦੇ ਨੇ ਗੋਪ੍ਰੋ ਵਾਲਾ, ਉਹਦੀ ਕੋਈ ਫੁਟੇਜ ਜਾਂ ਫਿਰ ਉਹਦੀ ਕੋਈ ਗੱਲਬਾਤ ਨਹੀਂ ਹੋਈ?
ਅਸੀਂ ਜਦੋਂ ਸ਼ੌਰੀ ਹਸਪੀਟਲ ਲੈ ਕੇ ਗਏ ਤੇ ਡਾਕਟਰ ਨੇ ਸਾਨੂੰ ਇਲਾਜ ਦੇਣ ਤੋਂ ਨਾ ਕੀਤੀ।
Rajvir Jawanda ਦੀ ਜਾਨ ਕਿਵੇਂ ਗਈ ਹੈ? ਕੌਣ ਹੈ ਉਸ ਨੂੰ ਮਾਰਨ ਵਾਲਾ? ਕੌਣ ਹੈ ਉਸ ਦੀ ਮੌਤ ਦਾ ਜ਼ਿੰਮੇਦਾਰ? ਇਸ ਨੂੰ ਲੈ ਕੇ ਜਦੋਂ ਡੀਡੀਆਰ ਦੀ ਕਾਪੀ ਸਾਹਮਣੇ ਆਉਂਦੀ ਹੈ ਤਾਂ ਕਈ ਤਰ੍ਹਾਂ ਦੇ ਖੁਲਾਸੇ ਹੁੰਦੇ ਨੇ ਤੇ ਇਸ ਪੂਰੇ ਮਾਮਲੇ ਦੇ ਬਾਬਤ ਜਿਨ੍ਹਾਂ ਦੇ ਉੱਪਰ ਇਲਜ਼ਾਮ ਲੱਗ ਰਹੇ ਨੇ, ਜਿਨ੍ਹਾਂ ਨੂੰ ਇਸ ਦੇ ਲਈ ਜ਼ਿੰਮੇਦਾਰ ਠਹਿਰਾਇਆ ਜਾ ਰਿਹਾ ਹੈ, ਹੋ ਸਕਦਾ ਹੈ ਕਿ ਉਹਨਾਂ ਦੀ ਅਣਗਹਿਲੀ ਦੇ ਕਰਕੇ ਹੀ ਇਹ ਸਭ ਕੁਝ ਹੋਇਆ ਹੋਵੇ। ਇਹ ਸਾਰਾ ਜਾਂਚ ਪੜਤਾਲ ਦਾ ਵਿਸ਼ਾ ਹੈ। ਪਰ ਜਿਹੜੀਆਂ ਗੱਲਾਂ ਦੇ ਖੁਲਾਸੇ ਇਸ ਸਮੇਂ ਕੀਤੇ ਜਾ ਰਹੇ ਨੇ, ਜਿਹੜੀਆਂ ਗੱਲਾਂ ਡੀਡੀਆਰ ਦੇ ਰਾਹੀਂ ਸਾਹਮਣੇ ਆਈਆਂ ਨੇ, ਉਹ ਦੋਸਤ ਜੋ ਕਿ ਰਾਜਵੀਰ ਜਵੰਦਾ ਦੇ ਨਾਲ ਸੀ, ਸੁਖਦਰਸ਼ਨ ਸਿੰਘ ਉਹਨਾਂ ਦਾ ਨਾਮ ਹੈ, ਜਿਨ੍ਹਾਂ ਦੇ ਵੱਲੋਂ ਆਪਣੇ ਬਿਆਨ ਦਰਜ ਕਰਵਾਏ ਗਏ ਨੇ ਕਿ ਰਾਜਵੀਰ ਜਵੰਦਾ ਨੂੰ ਜਿਸ ਹਸਪਤਾਲ ਦੇ ਵਿੱਚ ਐਕਸੀਡੈਂਟ ਤੋਂ ਬਾਅਦ ਲਿਜਾਇਆ ਗਿਆ ਸੀ, ਜਿੱਥੇ ਐਕਸੀਡੈਂਟ ਹੁੰਦਾ ਉੱਥੋਂ ਬਿਲਕੁਲ ਨਜ਼ਦੀਕ ਹੀ ਦੋ ਸੌ ਤਿੰਨ ਸੌ ਮੀਟਰ ਤੇ ਹੀ ਇੱਕ ਹਸਪਤਾਲ ਬਣਿਆ ਹੋਇਆ, ਉੱਥੋਂ ਹਸਪਤਾਲ ਉਹ ਦਿਖ ਵੀ ਰਿਹਾ ਸੀ। ਉੱਥੇ ਉਹਨਾਂ ਨੂੰ ਲਿਜਾਇਆ ਜਾਂਦਾ ਹੈ, ਪਰ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਮੈਡੀਕਲ ਏਡ ਹੀ ਨਹੀਂ ਦਿੱਤੀ ਗਈ।
ਤਾਂ ਸੁਣ ਲਿਆ ਪੰਜਾਬ ਵਾਲੇ, ਜਿਵੇਂ ਕਿ ਬਹੁਤ ਸਾਰੇ ਲੋਕ ਪੰਜਾਬ ਦੇ ਦੋਸਤਾਂ ਦੇ ਉੱਤੇ ਸ਼ੱਕ ਕਰ ਰਹੇ ਸੀ, ਪਰ ਅੱਜ ਜਿਹੜੀ ਖਬਰ, ਇੱਕ ਦੋਸਤ ਉਹਦਾ ਮੌਕੇ ਦੇ ਉੱਤੇ ਮੌਜੂਦ ਸੀ, ਹਸਪਤਾਲ ਦੇ ਵਿੱਚ ਉਹਨੂੰ ਲੈ ਕੇ ਵੀ ਜਾਂਦਾ, ਸੁਖਦਰਸ਼ਨ ਸਿੰਘ ਉਹਦਾ ਨਾਮ ਸੀ। ਪਰ ਹੁਣ ਰਾਜਵੀਰ ਜਵੰਦਾ ਦੇ ਨਾਲ ਬਹੁਤ ਸਾਰੇ ਲੋਕ ਸੀ, ਯਾਨੀ ਆਪਣੇ ਨਿੱਜੀ ਤੌਰ ਤੇ ਦੇਖੀਏ ਤਾਂ ਪੰਜ ਬੰਦੇ ਕਹਿੰਦੇ ਜੀ ਮੌਜੂਦ ਸੀ, ਪਰ ਹੁਣ ਸੁਖਦਰਸ਼ਨ ਸਿੰਘ ਹੈ ਜਿਹੜਾ, ਉਹੀ ਦੱਸ ਸਕਦਾ ਹੈ ਕਿ ਮਾਮਲਾ ਆਖਰ ਹੋਇਆ ਕੀ ਸੀ। ਪਰ ਦੂਜੇ ਪਾਸੇ ਪੁਲਿਸ ਦੀ ਡੀਡੀਆਰ ਦੇ ਵਿੱਚ ਬਹੁਤ ਵੱਡੇ ਵੱਡੇ ਖੁਲਾਸੇ ਔਰ ਦੂਜੇ ਪਾਸੇ ਭਾਈ ਕਹਿੰਦੇ ਹਾਈ ਕੋਰਟ ਦੇ ਅੰਦਰ ਇਹ ਕੇਸ ਹੁਣ ਚੱਲਣਾ ਹੈ। ਰਾਜਵੀਰ ਜਵੰਦਾ ਦਾ ਜਿਹੜਾ ਕੇਸ ਹੈ ਉਹ ਹਾਈ ਕੋਰਟ ਦੇ ਵਿੱਚ ਚੱਲਣਾ। ਅਗਰ ਹਾਈ ਕੋਰਟ ਦੇ ਵਿੱਚ ਕੇਸ ਜਾਂਦਾ ਤਾਂ ਜਿੰਨੇ ਵੀ ਉਹਦੇ ਨਾਲ ਦੋਸਤ ਸੀ, ਜਿੰਨੇ ਵੀ ਉਹ ਡਾਕਟਰ ਸੀ, ਜਿਹੜੇ ਇਲਾਜ ਕਰਨ ਦੇ ਵਕਤ ਰਾਜਵੀਰ ਜਵੰਦਾ ਨੂੰ ਡੈੱਡ ਡਿਕਲੇਅਰ ਕਰਨ ਦੀ ਬਜਾਏ ਕਹਿੰਦੇ ਜੀ ਇਹਦਾ ਬ੍ਰੇਨ ਡੈੱਡ ਹੈ, ਯਾਨੀ ਜਾਣ ਬੁੱਝ ਕੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ। ਤਾਂ ਹੁਣ ਰਾਜਵੀਰ ਜਵੰਦਾ ਦੇ ਬਹੁਤ ਵੱਡੇ ਵੱਡੇ ਖੁਲਾਸੇ ਪੰਜਾਬ ਦੀ ਜਨਤਾ ਹੀ ਕਰ ਰਹੀ ਹੈ। ਪੰਜਾਬ ਦੇ ਲੋਕਾਂ ਨੇ ਕਿਹਾ, ਕਹਿੰਦੇ ਜੀ ਸਾਨੂੰ ਤਾਂ ਇਹ ਗੱਲ ਨਹੀਂ ਹਜਮ ਹੋ ਰਹੀ ਕਿ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੋਇਆ, ਪਰ ਦੂਜੇ ਪਾਸੇ ਪੁਲਿਸ ਨੇ ਸ਼ਿਕੰਜਾ ਕੱਸ ਦਿੱਤਾ। ਔਰ ਇੱਕ ਜਿਹੜਾ ਦੋਸਤ ਦੀ ਗੱਲ ਕਰ ਰਿਹਾ ਸੀ ਮੈਂ, ਉਹ ਸਰਦਾਰ ਹੈ ਦਾ ਦੋਸਤ ਹੈ, ਪਰ ਕੈਨੇਡਾ ਦੇ ਵਿੱਚ ਉਹ ਬੰਦਾ ਮੌਜੂਦ ਹੈ। ਯਾਨੀ ਕੈਨੇਡਾ ਦੇ ਵਿੱਚ ਕਿਉਂ ਗਏ ਕਿ ਰਾਜਵੀਰ ਜਵੰਦਾ ਦੇ ਨਾਲ ਰਹਿਣ ਵਾਲਾ ਆਦਮੀ ਕੀ ਇਹ ਦੱਸ ਸਕਦਾ ਕਿ ਰਾਜਵੀਰ ਜਵੰਦਾ ਦੇ ਨਾਲ ਉਸ ਦਿਨ ਜਦੋਂ ਤੁਸੀਂ ਮੌਜੂਦ ਸੀ ਕੀ ਹਾਦਸਾ ਵਾਪਰਿਆ? ਇਹ ਸਾਹਮਣੇ ਆ ਕੇ ਉਹਨਾਂ ਦੁਆਰਾ ਇਹ ਗੱਲ ਕਹਿਣੀ ਚਾਹੀਦੀ ਹੈ ਮੀਡੀਆ ਦੇ ਉੱਤੇ, ਕਿਉਂਕਿ ਬਹੁਤ ਸਾਰੇ ਲੋਕਾਂ ਦਾ ਸ਼ੱਕ ਸਿੱਧਾ ਉਹਦੇ ਦੋਸਤਾਂ ਤੇ ਔਰ ਦੂਜੇ ਪਾਸੇ ਡਾਕਟਰਾਂ ਤੇ ਲੱਗ ਰਿਹਾ ਜੀ। ਦੇਖੋ, ਕਹਿੰਦੇ ਜਦੋਂ ਐਕਸੀਡੈਂਟ ਹੁੰਦਾ, ਇੱਕ ਸਾਹਮਣੇ ਬਿਲਕੁਲ ਨਜ਼ਦੀਕ ਇੱਕ ਹਸਪੀਟਲ ਦੇ ਵਿੱਚ ਉਹ ਲੈ ਕੇ ਜਾਂਦੇ ਨੇ, ਉੱਥੇ ਫਸਟ ਏਡ ਦੇਣ ਤੋਂ ਬਿਲਕੁਲ ਕੋਰੀ ਨਾ ਕੀਤੀ ਜਾਂਦੀ ਹੈ। ਕਹਿੰਦੇ ਜੀ ਜੇਕਰ ਉੱਥੇ ਹੀ ਰਾਜਵੀਰ ਜਵੰਦਾ ਨੂੰ ਰੱਖ ਲਿਆ ਜਾਂਦਾ ਤਾਂ ਰਾਜਵੀਰ ਜਵੰਦਾ ਹੋ ਸਕਦਾ ਅੱਜ ਜਿਉਂਦੇ ਹੁੰਦੇ, ਪਰ ਜੋ ਭਾਣਾ ਬੀਤਣਾ ਸੀ ਉਹ ਤਾਂ ਬੀਤਣਾ ਹੀ ਸੀ, ਚਾਹੇ ਕੋਈ ਵੀ ਹਸਪੀਟਲ ਸੀ। ਪਰ ਇਹਦੇ ਵਿੱਚ ਅਣਗਹਿਲੀ ਕਿੱਥੇ ਆਉਂਦੀ ਹੈ?
ਪਹਿਲਾ ਨੰਬਰ ਤਾਂ ਨਿਰੋਲ ਇਹ ਨਹੀਂ ਹੋਈ ਗੱਲ ਕਿ ਪਸ਼ੂਆਂ ਦੇ ਨਾਲ ਵੱਜ ਕੇ ਹੀ ਹੋਇਆ ਜਾਂ ਫਿਰ ਗੱਡੀ ਦੇ ਵਿੱਚ ਵੱਜ ਕੇ ਹੋਇਆ, ਕਿਉਂਕਿ ਭਾਈ ਇੱਕ ਗੱਡੀ ਦਾ ਜ਼ਿਕਰ ਬਾਰ-ਬਾਰ ਵਿੱਚ ਆ ਰਿਹਾ। ਕਹਿੰਦੇ ਜੀ ਇੱਕ ਬਲੈਰੋ ਗੱਡੀ ਸੀ, ਉਹਦੇ ਨਾਲ ਵੀ ਐਕਸੀਡੈਂਟ ਹੋਇਆ। ਕਿ Rajvir Jawanda ਦੇ ਵਿੱਚ ਪਸ਼ੂ ਵੱਜੇ ਆ ਜਾਂ ਗੱਡੀ ਵੱਜੀ ਆ, ਇਹ ਗੱਲ ਹਾਲੇ ਤੱਕ ਨਿਰਪੱਖ ਨਹੀਂ ਹੋਈ। ਔਰ ਦੂਜੇ ਪਾਸੇ ਇੱਕ ਰੇਹੜੀ ਵਾਲਾ ਬੰਦਾ ਜਿਹੜਾ ਕਿ ਉੱਥੇ ਮੌਜੂਦ ਸੀ, ਉਸੇ ਬੰਦੇ ਨੇ ਇਹ ਗੱਲ ਕਹੀ, ਕਹਿੰਦਾ ਮੈਂ ਆਪਦੀਆਂ ਅੱਖਾਂ ਦੇ ਨਾਲ ਵੇਖਿਆ ਝਾੜੀਆਂ ਦੇ ਵਿੱਚ ਲੜੀ ਜਾਂਦੇ ਸੀ ਪਸ਼ੂ ਤੇ ਉਹ ਆ ਕੇ Rajvir Jawanda ਦੇ ਵਿੱਚ ਵੱਜਦੇ ਨੇ। ਨਹੀਂ, ਇਹ ਗੱਲ ਨਹੀਂ ਹੋ ਸਕਦੀ, ਕਿਉਂਕਿ ਜੇਕਰ ਵਾਕਈ ਪਸ਼ੂ ਵੱਜੇ ਨੇ, ਇਹ ਪੰਜਾਬ ਦੇ ਲੋਕਾਂ ਦੀ ਥਿਉਰੀ ਹੈ ਬਹੁਤ ਵੱਡੀ ਕਿ ਜੇਕਰ ਭਾਈ ਉਹ ਪਸ਼ੂ ਵਿੱਚ ਵੱਜੇ ਨੇ ਤਾਂ ਪਸ਼ੂਆਂ ਦਾ ਨੁਕਸਾਨ ਵਾਕਈ ਹੋਇਆ ਹੁੰਦਾ। ਇਹ ਗੱਲ ਸਾਰੇ ਲੋਕ ਕਹਿ ਰਹੇ ਨੇ। ਬਾਕੀ ਮੈਂ ਤਾਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਜਿਹੜੇ ਤੱਥ ਧਰੇ ਸੀ, ਤੁਸੀਂ ਸਾਰਿਆਂ ਨੇ ਇੱਕੋ ਹੀ ਗੱਲ ਕਹੀ, ਕਹਿੰਦੇ ਭਾਈ ਜੇਕਰ ਪਸ਼ੂ ਵੱਜਿਆ ਹੁੰਦਾ ਪਸ਼ੂ ਦੀ ਨਾਲ ਦੀ ਨਾਲ ਮੌਤ ਹੋ ਜਾਂਦੀ, ਔਰ ਦੂਜੇ ਪਾਸੇ ਕੋਈ ਵੀਡੀਓ ਕੋਈ ਹੋਰ ਗਵਾਹ ਇਹਦੇ ਵਿੱਚ ਸਾਹਮਣੇ ਨਹੀਂ ਨਿਕਲ ਕੇ ਆਉਂਦਾ, ਕਿਉਂਕਿ ਜਿੰਨੇ ਵੀ ਹੈਲਮਟ ਧਾਰੀ ਇਹਨਾਂ ਦੇ ਨਾਲ ਬਾਈਕ ਰਾਈਡਰ ਸੀ ਜਵੰਦਾ ਦੇ ਨਾਲ, ਉਹਨਾਂ ਦੇ ਵਿੱਚੋਂ ਕੋਈ ਵੀ ਬੰਦਾ ਮੂਹਰੇ ਆ ਕੇ ਇਹ ਪ੍ਰਸ਼ਨ ਧਰਿਆ ਕਿ ਭਾਈ ਅਸੀਂ ਸਾਹਮਣੇ ਖੜੇ ਸੀ। ਇੱਕ ਉਹਦਾ ਇਹ ਵੀ ਕਹਿਣਾ ਰੇਹੜੀ ਵਾਲੇ ਬੰਦੇ ਦਾ ਜਿਹੜਾ ਮੌਜੂਦ ਗਵਾਹ ਬਣਿਆ, ਉਹ ਕਹਿੰਦਾ ਜੀ ਬਾਈਕ ਰਾਈਡਰ ਇਹਦੇ ਨਾਲ ਸੀ ਜਿਹੜੇ, ਉਹ ਦੋ ਜਣੇ ਪਿੱਛੋਂ ਆ ਗਏ ਸੀ। ਜੇਕਰ ਆ ਗਏ ਸੀ ਹਸਪੀਟਲ ਦੇ ਵਿੱਚ ਜਾਂਦੇ, ਉੱਥੇ ਬਿਆਨ ਦਿੰਦੇ ਮੀਡੀਆ ਦੇ ਵਿੱਚ ਕਿ ਅਸੀਂ ਦੇਖਿਆ, ਤਾਂ ਗੱਲ ਨਿਰੋਲ ਹੋ ਜਾਂਦੀ। ਪਰ ਹੁਣ ਸ਼ੱਕ ਦੀ ਸੂਈ ਚਾਰੇ ਪਾਸੇ ਘੁੰਮਦੀ ਨਜ਼ਰ ਆ ਰਹੀ ਹੈ। ਔਰ ਦੂਜੇ ਪਾਸੇ ਪੰਜਾਬ ਦਾ ਹਰ ਇੱਕ ਵਕੀਲ ਇਸ ਕੇਸ ਨੂੰ ਲੜਨਾ ਚਾਹੁੰਦਾ, ਪੰਜਾਬ ਦੇ ਲੋਕ ਇਸ ਗੱਲ ਦੇ ਵਿੱਚ ਮਦਦ ਕਰਨਾ ਚਾਹੁੰਦੇ ਨੇ ਤੇ ਪੰਜਾਬ ਦੇ ਲੋਕ ਮੀਡੀਆ ਦੇ ਵਿੱਚ ਹਰ ਵੀਡੀਓ ਦੇ ਥੱਲੇ ਹੀ ਕਮੈਂਟ ਕਰ ਰਹੇ ਨੇ ਕਿ Rajvir Jawanda ਨੂੰ ਇਨਸਾਫ ਤਾਂ ਮਿਲਣਾ ਚਾਹੀਦਾ। ਕਿਉਂ? ਕਿਉਂਕਿ ਭਾਈ ਇੱਕ ਨੌਜਵਾਨ ਹੀਰੇ ਵਰਗਾ ਇੱਕ ਕਲਾਕਾਰ, ਹੀਰੇ ਹੀ ਕਹਿ ਸਕਦੇ ਹਾਂ, ਪੰਜਾਬ ਦੇ ਵਿੱਚੋਂ ਬਹੁਤ ਸਾਰਾ ਸਾਡੇ ਪੰਜਾਬ ਨੂੰ ਘਾਟਾ ਪੈ ਚੁੱਕਿਆ, ਕਿਉਂਕਿ ਨਾਮੀ ਗਨਾਮੀ ਜਿੰਨੀਆਂ ਵੀ ਹਸਤੀਆਂ ਸਾਡੇ ਕੋਲ ਪੰਜਾਬ ਦੇ ਹੈਗੀਆਂ ਸੀ ਉਹ ਸਾਰੀਆਂ ਚਲੀਆਂ ਜਾ ਰਹੀਆਂ ਨੇ ਇੱਕ ਇੱਕ ਕਰਕੇ। ਜਿਵੇਂ ਕਿ ਸਿੱਧੂ ਮੂਸੇਵਾਲੇ ਤੋਂ ਬਾਅਦ ਬਹੁਤ ਸਾਰੇ ਕਤਲ ਕਹਿ ਲਓ ਹੋ ਗਏ ਨੇ, ਜਿਵੇਂ ਕਿ ਹੁਣ ਭੱਲਾ ਸਾਹਿਬ ਆਪਣੀ ਮੌਤ ਚਾਹੇ ਮਰੇ ਨੇ ਜਾਂ ਕਿਵੇਂ ਲਾ ਲਓ ਉਹ ਚਲੇ ਗਏ ਨੇ, ਵਰਿੰਦਰ ਘੁੰਮਣ ਚਲੇ ਗਏ ਨੇ, Rajvir Jawanda ਇੱਕ ਹੋਣਹਾਰ, ਇੱਕ ਐਡਾ ਕਲਾਕਾਰ ਛੋਟੀ ਜਿਹੀ ਉਮਰ ਦੇ ਵਿੱਚ ਆਪਣੇ ਪਰਿਵਾਰ ਨੂੰ ਛੱਡ ਕੇ ਅਲਵਿਦਾ ਕਹਿ ਗਏ ਨੇ। ਪਰ ਪੰਜਾਬ ਕਦੋਂ ਤੱਕ ਇਹਨਾਂ ਗੱਲਾਂ ਦੇ ਘਾਟੇ ਸਹੂਗਾ? ਕਿਉਂਕਿ ਜਿਹੜਾ ਬੰਦਾ ਮਸ਼ਹੂਰ ਹੋ ਜਾਂਦਾ, ਖਾਸ ਕਰਕੇ ਸਭ ਤੋਂ ਵੱਡਾ ਪੁਆਇੰਟ, ਉਸ ਬੰਦੇ ਨੂੰ ਮਾਰਨ ਦੀ, ਡੇਗਣ ਦੀ ਕੋਸ਼ਿਸ਼ ਸਾਡੇ ਹੀ ਪੰਜਾਬ ਦੁਆਰਾ ਕੀਤੀ ਜਾਂਦੀ ਹੈ। ਕਿਉਂਕਿ ਕੋਈ ਤਾਂ ਗੈਂਗਸਟਰ ਮਾਰਦਾ ਭਾਈ, ਕਦੇ ਕੋਈ ਸਾਡੇ ਨਿੱਜੀ ਤੌਰ ਤੇ ਸਾਨੂੰ ਹੀ ਚਾਹਣ ਵਾਲਾ ਬੰਦਾ ਸਾਡੇ ਤੇ ਲੱਗਦਾ ਤਾਂ ਫਿਰ ਉਹ ਇਸ ਗੱਲਾਂ ਨੂੰ ਅੰਜਾਮ ਦੇ ਜਾਂਦਾ। ਇਹ ਗੱਲਾਂ ਨੂੰ ਸਵੀਕਾਰ ਕਰਨਾ ਚਾਹੀਦਾ ਸਾਨੂੰ ਸਾਰਿਆਂ ਨੂੰ, ਪਰ ਸਾਨੂੰ ਬਦਲਣਾ ਚਾਹੀਦਾ। ਕਿਉਂ? ਕਿਉਂਕਿ ਸਾਡੇ ਪੰਜਾਬ ਦੀ ਚਰਚਾ ਵਰਲਡ ਨਹੀਂ, ਮੈਂ ਕਹੂੰਗਾ ਵਿਸ਼ਵ ਤੱਕ ਹੈ। ਇਸ ਕਰਕੇ ਪੰਜਾਬ ਨੂੰ ਆਪਣੇ ਆਪ ਸਮਝਣਾ ਪੈਣਾ, ਜਿੰਨੇ ਵੀ ਸਾਡੇ ਹੀਰੇ ਨੇ ਉਹਨਾਂ ਨੂੰ ਮਾਰਨ ਦੀ ਬਜਾਏ ਉਹਨਾਂ ਦਾ ਸਾਥ ਦੇਣਾ ਚਾਹੀਦਾ। ਤਾਂ ਠੀਕ ਹੈ, ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
Rajvir Jawanda ਦੀ ਮੌਤ ਨੂੰ ਲੈ ਕੇ ਇਹ ਕਿਹਾ ਜਾ ਰਿਹਾ ਸੀਗਾ ਕਿ ਉਹਨਾਂ ਦੀ ਮੌਤ ਐਕਸੀਡੈਂਟ ਨਾਲ ਨਹੀਂ ਹੋਈ, ਬਲਕਿ ਇੱਕ ਸੋਚੀ ਸਮਝੀ ਸਾਜ਼ਿਸ਼ ਹੈਗੀ ਹੈ ਔਰ ਇਹਨਾਂ ਹਕਾਇਕ ਤੋਂ, ਇਹਨਾਂ ਚੀਜ਼ਾਂ ਤੋਂ ਜਿਹੜਾ ਵਾ ਪਰਦਾ ਚੁੱਕਿਆ ਜਾਣਾ ਚਾਹੀਦਾ ਹੈਗਾ ਵੈ। ਜੋ ਅਸਲ ਸੱਚ ਹੈ, ਉਹ ਸਭ ਦੇ ਸਾਹਮਣੇ ਆਉਣਾ ਚਾਹੀਦਾ ਹੈਗਾ ਵੈ। ਲੋਕਾਂ ਦੇ ਜ਼ਿਹਨਾਂ ਦੇ ਵਿੱਚ ਸਵਾਲ ਇਸ ਲਈ ਪੈਦਾ ਹੋਏ ਕਿਉਂਕਿ Rajvir Jawanda ਜਦੋਂ ਰਾਈਡ ਤੇ ਜਾਂਦੇ ਸੀਗੇ ਤੇ ਉਹ ਇਕੱਲੇ ਨਹੀਂ ਸੀ ਜਾਂਦੇ, ਉਹਨਾਂ ਦੇ ਨਾਲ ਟੀਮ ਹੁੰਦੀ ਸੀਗੀ। ਇੱਕ ਕੈਮਰਾ ਉਹਨਾਂ ਦੀ ਕੈਪ ਦੇ ਉੱਤੇ ਲੱਗਾ ਹੁੰਦਾ ਸੀ, ਜਿਹਦੇ ਨਾਲ ਮੁਸਲਸਲ ਰਿਕਾਰਡਿੰਗ ਕੀਤੀ ਜਾਂਦੀ ਸੀ, ਹਰ ਪਲ ਦੀ ਹਰ ਚੀਜ਼ ਨੂੰ ਰਿਕਾਰਡ ਕੀਤਾ ਜਾਂਦਾ ਸੀਗਾ। ਲੇਕਿਨ ਇਸ ਐਕਸੀਡੈਂਟ ਦੀ ਕੋਈ ਵੀ ਵੀਡੀਓ ਸਾਹਮਣੇ ਨਹੀਂ ਆਈ ਔਰ ਨਾ ਹੀ ਉਹਨਾਂ ਦੇ ਦੋਸਤਾਂ ਦੇ ਵਿੱਚੋਂ ਕੋਈ ਕੈਮਰੇ ਦੇ ਮੂਹਰੇ ਆ ਕੇ ਉਹਨੇ ਡਿਟੇਲ ਦੱਸੀ ਕਿ ਅਸਲ ਦੇ ਵਿੱਚ ਉਸ ਦਿਨ ਹੋਇਆ ਕੀ ਸੀਗਾ। ਸਿਰਫ ਜਿਹੜੇ ਆਲੇ ਦੁਆਲੇ ਦੇ ਲੋਕ ਹੈ, ਉਹਨਾਂ ਨੇ ਦੱਸਿਆ ਹੈਗਾ ਇੰਝ ਹੋ ਗਿਆ, ਇੰਝ ਹੋ ਗਿਆ। ਕੋਈ ਕਹਿੰਦਾ ਹੈ ਪਸ਼ੂਆਂ ਦੇ ਨਾਲ ਟੱਕਰ ਹੋਈ ਸੀਗੀ ਤੇ ਕੋਈ ਕਹਿੰਦਾ ਹੈ ਕਿ ਗੱਡੀ ਦੇ ਨਾਲ ਟੱਕਰ ਹੋਈ ਸੀਗੀ, ਲੇਕਿਨ ਉਹਨਾਂ ਦੇ ਦੋਸਤਾਂ ਨੇ ਮੂਹਰੇ ਆ ਕੇ ਕੋਈ ਵੀ ਗੱਲ ਨਹੀਂ ਦੱਸੀ। ਤੇ ਜਦੋਂ ਪੰਜਾਬ ਦੇ ਲੋਕਾਂ ਨੇ ਵੱਡੇ ਪੱਧਰ ਦੇ ਉੱਤੇ ਇਸ ਸਵਾਲ ਨੂੰ ਚੁੱਕਿਆ, ਜਿਹਦੇ ਵਿੱਚ ਵਕੀਲ ਜਿਹੜੇ ਆ ਉਹ ਮੂਹਰੇ ਸੀਗੇ, ਤੇ ਹੁਣ ਐਕਸ਼ਨ ਲੈ ਲਿਆ ਹੈਗਾ ਵਾ ਪੰਜਾਬ ਦੀ ਪੁਲਿਸ ਨੇ ਔਰ ਹਾਈ ਕੋਰਟ ਨੇ ਇਸ ਮਾਮਲੇ ਦੇ ਉੱਤੇ ਕਿ ਅਸਲ ਹਕਾਇਕ ਜਿਹੜੇ ਆ ਉਹ ਸਭ ਦੇ ਸਾਹਮਣੇ ਆਉਣੇ ਚਾਹੀਦੇ ਹੈਗੇ ਆ। ਉਹਨਾਂ ਦੇ ਇੱਕ ਦੋਸਤਾਂ ਨੂੰ ਵੀ ਸ਼ਾਮ ਤਫਤੀਸ਼ ਰੱਖਿਆ ਗਿਆ ਹੈਗਾ ਵਾ, ਜਿਨ੍ਹਾਂ ਦਾ ਨਾਮ ਦੱਸਿਆ ਗਿਆ ਵੀਡੀਓ ਦੇ ਵਿੱਚ ਦਰਸ਼ਨ ਸਿੰਘ, ਜਿਹਦਾ ਇਹ ਜਿਨ੍ਹਾਂ ਦਾ ਇਹ ਕਹਿਣਾ ਸੀਗਾ ਕਿ ਜਿਸ ਟਾਈਮ ਐਕਸੀਡੈਂਟ ਹੋਇਆ ਵਾ, ਤਕਰੀਬਨ ਕੋਈ ਦੋ ਸੌ ਤਿੰਨ ਸੌ ਕਿਲੋਮੀਟਰ ਦੂਰ ਇੱਕ ਹਸਪੀਟਲ ਸੀ ਜਿਹੜਾ ਨਜ਼ਰ ਆ ਰਿਹਾ ਸੀ, ਉੱਥੇ Rajvir Jawanda ਨੂੰ ਲਿਜਾਇਆ ਗਿਆ, ਲੇਕਿਨ ਡਾਕਟਰਾਂ ਨੇ ਉਹਨਾਂ ਨੂੰ ਫਸਟ ਏਡ ਨਹੀਂ ਦਿੱਤੀ ਹੈਗੀ। ਇਹਦੇ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਹੈਗਾ ਵਾ ਕਿ ਡਾਕਟਰਾਂ ਨੇ ਕਿੱਡੀ ਵੱਡੀ ਲਾਪਰਵਾਹੀ ਕੀਤੀ। ਅਗਰ ਮੌਕੇ ਤੇ ਉਹਨਾਂ ਨੂੰ ਫਸਟ ਏਡ ਦਿੱਤੀ ਜਾਂਦੀ ਤੇ ਉਹਨਾਂ ਦੇ ਦਿਮਾਗ 'ਚ ਜਿਹੜਾ ਕਿਹਾ ਗਿਆ ਸੀਗਾ ਕਿ ਡੈੱਡ ਹੋ ਗਿਆ ਵਾ, ਆਕਸੀਜਨ ਨਹੀਂ ਪਹੁੰਚੀ, ਸ਼ਾਇਦ ਮਾਮਲਾਤ ਉੱਥੋਂ ਤੱਕ ਨਾ ਪਹੁੰਚਦੇ ਔਰ Rajvir Jawanda ਅੱਜ ਆਪਣੇ ਚਾਹਣ ਵਾਲਿਆਂ ਦੇ, ਆਪਣੇ ਪਰਿਵਾਰ ਦੇ ਦਰਮਿਆਨ ਹੁੰਦੇ। ਇਸ ਲਈ ਉਹਨਾਂ ਦਾ ਇੱਕ ਹੋਰ ਜਿਹੜਾ ਦੋਸਤ ਹੈਗਾ ਵਾ, ਜਿਹੜਾ ਕਿ ਉਹਨਾਂ ਦੇ ਨਾਲ ਸੀਗਾ, ਉਹ ਕੈਨੇਡਾ ਦੇ ਵਿੱਚ ਇਸ ਟਾਈਮ ਹੈ ਵਾ। ਆਖਰ ਉਹ ਕੈਨੇਡਾ ਕਿਉਂ ਗਿਆ ਹੈਗਾ ਵਾ, ਇਸ ਦੇ ਪਿੱਛੇ ਵੀ ਜਿਹੜੇ ਸਵਾਲ ਹੈਗੇ ਆ ਉਹਨਾਂ ਨੂੰ ਸੁਲਝਾਉਣਾ ਵੀ ਜ਼ਰੂਰੀ ਹੈਗਾ ਵਾ। ਲੇਕਿਨ ਮਾਮਲਾ ਜਿਹੜਾ ਵਾ ਹੁਣ ਸੁਲਝਦਾ ਨਜ਼ਰ ਆ ਰਿਹਾ ਹੈਗਾ ਵਾ। ਜਿਹੜੇ ਲੋਕਾਂ ਦੇ ਜਿਨ੍ਹਾਂ ਦੇ ਵਿੱਚ ਸਵਾਲ ਸੀਗੇ, ਉਹਨਾਂ ਦੇ ਜਵਾਬ ਮਿਲਦੇ ਨਜ਼ਰ ਆਉਣ ਡਏ ਹੈਗੇ ਆ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।